ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਅੱਜ ਮਿਤੀ ਅਠਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਉਣੰਜਵਾਂ ਕਬੱਡੀ ਕੱਪ ਕਰਾਇਆ ਜਾ ਰਿਹਾ ਸੇਲਬਰੇ ਦੀ ਧਰਤੀ ਦੇ ਉੱਤੇ, ਜਿਹਦਾ ਕਿ ਫਸਟ ਪ੍ਰਾਈਜ਼ ਹੋਵੇਗਾ ਇਕਹੱਤਰ ਹਜ਼ਾਰ ਤੇ ਸੈਕੰਡ ਪ੍ਰਾਈਜ਼ ਇਕਵੰਜਾ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਇਲੈਕਟ੍ਰੋਨਿਕ ਸਕੂਟਰੀਆਂ ਦਿੱਤੀਆਂ ਜਾਣਗੀਆਂ। ਤੇ ਦੋਸਤੋ, ਅੱਜ ਇਸ ਟੂਰਨਾਮੈਂਟ ਉੱਤੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਦੇ ਮੈਚ ਕਰਾਏ ਜਾਣਗੇ। ਤੇ ਦੋਸਤੋ, ਆਪਾਂ ਨੂੰ ਦੋ ਟੀਮਾਂ ਬਾਰੇ ਜਾਣਕਾਰੀ ਮਿਲੀ ਆ। ਪਹਿਲੀ ਟੀਮ ਬਣੀ ਆ ਸੇਲਬਰਾਂ ਦੀ, ਸੇਲਬਰਾਂ ਦੀ ਪਿੰਡ ਦੀ ਟੀਮ ਬਣੀ ਆ, ਜਿਹਦੇ 'ਚ ਪਲੇਅਰ ਖੇਡਣਗੇ ਚਿਰਾਗਦੀਨ ਮਈਆਂ ਵਾਲਾ, ਰਕੇਸ਼ ਬੋਪਰ, ਨਿੱਕਾ ਨਦੋੜ, ਮੰਦਰ ਗੋਗੀ, ਤੇ ਇਹ ਪਲੇਅਰ ਖੇਡਣਗੇ ਦੋਸਤੋ ਸੇਲਬਰਾਂ ਦੀ ਟੀਮ ਦੇ ਵਿੱਚ। ਤੇ ਉਸ ਤੋਂ ਬਾਅਦ ਦੋਸਤੋ ਟੀਮ ਬਣੀ ਆ ਕਾਲੋਂਕਿਆਂ ਦੀ, ਜਿਹਦੇ 'ਚ ਹਰਮਨ ਘੋਲੀਆ, ਅਮਨ ਲੋਹਾਰਾ, ਗੁਰਪ੍ਰੀਤ ਬਰੇ ਸਾਹਿਬ ਤੇ ਪਰਮ ਕਾਲੋਂਕੇ, ਇਹ ਪਲੇਅਰ ਖੇਡਣਗੇ ਦੋਸਤੋ ਕੋ ਇਹ ਇਹ ਪਲੇਅਰ ਖੇਡਣਗੇ ਦੋਸਤੋ ਕਾਲੋਕਿਆਂ ਦੀ ਟੀਮ ਦੇ ਵਿੱਚ। ਸੋ ਦੋਸਤੋ, ਹਾਲੇ ਤੱਕ ਆਪਾਂ ਨੂੰ ਇਸ ਟੂਰਨਾਮੈਂਟ ਉੱਤੇ ਦੋ ਟੀਮਾਂ ਦੇ ਬਾਰੇ ਜਾਣਕਾਰੀ ਮਿਲੀ ਆ। ਜਦੋਂ ਵੀ ਦੋਸਤੋ ਆਪਾਂ ਨੂੰ ਹੋਰ ਟੀਮਾਂ ਦੇ ਬਾਰੇ ਜਾਣਕਾਰੀ ਮਿਲਦੀ ਆ ਜਾਂ ਹੋਰ ਕਿਸੇ ਕਬੱਡੀ ਕੱਪ ਬਾਰੇ ਮਿਲਦੀ ਆ ਜਾਣਕਾਰੀ, ਤਾਂ ਉਹ ਵੀ ਆਪਾਂ ਤੁਹਾਨੂੰ ਜਲਦੀ ਆਪਣੇ ਇਸ YouTube channel ਤੇ ਵੀਡੀਓ ਪਾ ਕੇ ਦੱਸ ਦੇਵਾਂਗੇ। ਸੋ ਬਾਕੀ ਦੋਸਤੋ, ਇਦਾਂ ਦੀ ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ ਆਪਣੇ ਇਸ YouTube channel ਨੂੰ ਸਬਸਕ੍ਰਾਈਬ ਕਰ ਲਵੋ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਕਿਸੇ ਟੌਪਿਕ ਦੇ ਨਾਲ। ਧੰਨਵਾਦ ਜੀ।